ਦਿਨ ਰਾਤ ਹੋ ਰਹੀ ਬਰਸਾਤ ਦੇ ਕਾਰਨ, ਜਿਹੜੀ ਹਿਮਾਚਲ ਔਰ J&K ਦੇ ਵਿੱਚ ਜਿਹੜੀ ਬਰਸਾਤ ਹੋ ਰਹੀ ਆ, ਉਹਦੇ ਕਰਕੇ ਰਣਜੀਤ ਸਾਗਰ ਡੈਮ ਦਾ ਜਿਹੜਾ ਜਲ ਸਤਰ ਜਿਹੜਾ ਇੱਕਦਮ ਵਧਿਆ ਹੋਇਆ, ਜਿਹਦੇ ਕਰਕੇ ਜਿਹੜੇ ਰਣਜੀਤ ਸਾਗਰ ਦੇ ਡੈਮ ਦੇ ਜਿਹੜੇ ਫਲੱਡ ਦੇ ਗੇਟ ਨੇ ਉਹ ਖੋਲ੍ਹ ਦਿੱਤੇ ਗਏ ਨੇ, ਜਿਹਦੇ ਕਰਕੇ ਰਾਵੀ ਦੇ ਵਿੱਚ ਪਾਣੀ ਆਉਣ ਕਰਕੇ ਨਰੋਟ ਜੈਮਲ ਸਿੰਘ ਬੰਬਿਆਲ ਦੇ ਵਿੱਚ ਲਗਾਤਾਰ ਪਾਣੀ ਦਾ ਸਤਰ ਜਿਹੜਾ ਵਧਿਆ ਹੋਇਆ, ਜਿਹਦੇ ਕਾਰਨ ਬੰਨ੍ਹ ਟੁੱਟਣ ਦੇ ਕਾਰਨ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ। ਜੇ ਗੱਲ ਕਰੀਏ ਪੰਜਾਬ ਸਰਕਾਰ ਦੀ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਹੜ੍ਹ ਪ੍ਰਭਾਵਿਤ ਜਿਹੜੇ ਹੈਗੇ ਨਾ ਰਾਜ ਹੈਗੇ ਨਾ, ਉਹਨਾਂ ਦੇ ਡੀਸੀਆਂ ਨੂੰ ਜਿਹੜੇ ਸਖਤ ਹਦਾਇਤਾਂ ਕੀਤੀਆਂ ਹੋਈਆਂ ਵੀ ਹੜ੍ਹ ਨਾਲ ਨਜਿੱਠਣ ਵਾਸਤੇ ਪੂਰੀਆਂ ਹਦਾਇਤਾਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ। ਜੇ ਗੱਲ ਕਰੀਏ ਪਠਾਨਕੋਟ ਐਸਐਸਪੀ ਦੀ ਤੇ ਪਠਾਨਕੋਟ ਐਸਐਸਪੀ ਵੱਲੋਂ ਲਗਾਤਾਰ ਹੜ੍ਹ ਦੇ ਜਿਹੜੇ ਪ੍ਰਭਾਵਿਤ ਇਲਾਕੇ ਨੇ ਉਹਨਾਂ ਦਾ ਜਿਹੜਾ ਦੌਰਾ ਕੀਤਾ ਗਿਆ, ਲੋਕਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਰੈਸਕਿਊ ਦੀਆਂ ਟੀਮਾਂ ਜਿਹੜੀਆਂ ਲਗਾਤਾਰ ਨਾ ਦਿਨ ਰਾਤ ਜਿਹੜੀਆਂ ਲੋਕਾਂ ਨੂੰ ਬਚਾਉਣ ਦੇ ਵਿੱਚ ਲੱਗੀਆਂ ਹੋਈਆਂ। ਤੇ ਐਸਐਸਪੀ ਪਠਾਨਕੋਟ ਸਾਡੇ ਨਾਲ ਨਾ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੀ ਜਿਹੜੀ ਤਿਆਰੀ ਆ ਉਹਨਾਂ ਵੱਲੋਂ ਕੀਤੀ ਗਈ ਹੈ ਤੇ ਲੋਕਾਂ ਦੇ ਖਾਣ ਦਾ ਤੇ ਰਹਿਣ ਦਾ ਕੀ ਪ੍ਰਬੰਧ ਕੀਤਾ ਗਿਆ। ਤੁਸੀਂ ਦੇਖੋ ਪੂਰੀ ਰਿਪੋਰਟ।
ਦੇਖੋ, ਜਿਹੜੀ ਹੜ੍ਹ ਦੀ ਸਥਿਤੀ ਆ, ਜਿਵੇਂ ਤੁਸੀਂ ਦੇਖ ਹੀ ਰਹੇ ਆ, ਸਾਰੇ ਪਠਾਨਕੋਟ ਡਿਸਟ੍ਰਿਕਟ ਕਾਫੀ ਅਲਾਰਮਿੰਗ ਆ, ਕਿਉਂਕਿ ਪਿੱਛੋਂ ਜਿਹੜਾ ਰਾਵੀ ਰਿਵਰ ਆ, ਉਹਦੇ ਵਿੱਚ ਵੀ ਜਿਹੜਾ ਰਣਜੀਤ ਸਾਗਰ ਡੈਮ ਦੀ ਜਿਹੜੀ ਝੀਲ ਆ, ਉਹ ਓਵਰਫਲੋ ਕਰ ਰਹੀ ਆ। ਉਸ ਕਰਕੇ ਪਾਣੀ ਜਿਹੜਾ ਹੈਗਾ ਉੱਥੋਂ ਵੀ ਛੱਡਣਾ ਜ਼ਰੂਰੀ ਹੋ ਗਿਆ। ਇਸ ਤੋਂ ਇਲਾਵਾ ਜਿਹੜੇ ਰਾਵੀ ਦੇ ਵਿੱਚ ਫਰਦਰ ਇਸ ਪੁਆਇੰਟ ਤੋਂ ਅੱਗੇ ਜਾ ਕੇ ਉਝ ਰਿਵਰ ਤੇ ਜਲਾਲੀਆ ਰਿਵਰ, ਉਹਦੇ ਨਾਲ ਮਿਲਣ ਹੋ ਰਿਹਾ, ਉਝ ਵੀ ਰਿਵਰ ਜਿਹੜਾ ਪੂਰਾ ਉਹ ਭਰ ਕੇ ਆ ਰਿਹਾ। ਸੋ ਇਸ ਦੇ ਪਿੱਛੇ ਜਿਹੜਾ ਕੋਲੀਆਂ ਪਿੰਡ ਆ ਤੇ ਬਾਕੀ ਜਿਹੜੇ ਤਾਸ਼ ਹੈਗਾ ਆ, ਮਾਖਨਪੁਰ ਆ, ਇਹ ਸਾਰੇ ਪਿੰਡ ਜਿਹੜੇ ਹੈਗੇ ਆ ਉਹ ਹੜ੍ਹ ਦੀ ਮਾਰ ਹੇਠ ਆਏ ਹੋਏ ਆ। ਉਹਨਾਂ ਵਿੱਚੋਂ ਦੋ ਜਿਹੜੇ ਹੈਗੇ ਆ ਲੋਕੇਸ਼ਨਸ ਆ ਜਿੱਥੇ ਲੋਕ ਹਜੇ ਸਟਕ ਹੋਏ ਆ ਔਰ ਆਪਣੀਆਂ ਛੱਤਾਂ ਦੇ ਉੱਪਰ ਆ, ਉਹਨਾਂ ਨੂੰ ਰੈਸਕਿਊ ਐਨਡੀਆਰਐਫ ਦੀ ਟੀਮ ਗਈ ਹੋਈ ਆ, ਉਹ ਕਰਨ ਦੀ ਕੋਸ਼ਿਸ਼ ਕਰ ਰਹੀ ਆ, ਪਰ ਪਾਣੀ ਦਾ ਵਹਾਅ ਬਹੁਤ ਤੇਜ਼ ਆ। ਸੋ ਅਸੀਂ ਆਰਮੀ ਅਥਾਰਟੀਜ਼ ਨੂੰ ਵੀ ਰਿਕੁਐਸਟ ਕੀਤੀ ਹੈ, ਜਿਵੇਂ ਹੀ ਬਾਰਿਸ਼ ਖਤਮ ਹੁੰਦੀ ਆ ਤੇ ਉਹਨਾਂ ਦੀ ਏਅਰ ਲਿਫਟਿੰਗ ਦਾ ਜਿਹੜਾ ਹੈ ਇੰਤਜ਼ਾਮ ਕੀਤਾ, ਉਹਨਾਂ ਨੂੰ ਏਅਰ ਲਿਫਟ ਕਰਨ ਦੀ ਅਸੀਂ ਭਰਪੂਰ ਕੋਸ਼ਿਸ਼ ਕਰਾਂਗੇ, ਉਹਨਾਂ ਨੂੰ ਏਅਰ ਲਿਫਟ ਕਰ ਲਿਆ ਜਾਵੇ। ਇਸ ਤੋਂ ਇਲਾਵਾ ਸਾਡੀ ਜਿਹੜੀ ਪਠਾਨਕੋਟ ਪੁਲਿਸ ਵੱਲੋਂ ਪਬਲਿਕ ਨੂੰ ਅਪੀਲ ਆ ਕਿ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਐਕਸਟ੍ਰੀਮ ਐਮਰਜੈਂਸੀ ਤੋਂ ਆਪਣੇ ਘਰਾਂ ਤੋਂ ਜ਼ਿਆਦਾ ਮੂਵਮੈਂਟ ਨਾ ਕਰਨ। ਇੱਕ ਤਾਂ ਉਹਨਾਂ ਦੇ ਤੁਰਨ ਫਿਰਨ ਦੇ ਨਾਲ ਟ੍ਰੈਫਿਕ ਦੀ ਜਿਹੜੀ ਆ ਅਸਤ ਵਿਵਸਥਾ ਹੋ ਰਹੀ, ਕਿਉਂਕਿ ਮੀਂਹ ਬਹੁਤ ਜ਼ਿਆਦਾ, ਬਾਰਿਸ਼ ਹੈ, ਜਗ੍ਹਾ ਜਗ੍ਹਾ ਤੇ ਪਾਣੀ ਭਰਿਆ ਆ। ਦੂਸਰਾ ਰਿਸਕੀ ਵੀ ਹੈ, ਕਿਉਂਕਿ ਜਿੱਥੋਂ ਕ੍ਰਾਸ ਕਰਨਗੇ ਉੱਥੋਂ ਪਾਣੀ ਕ੍ਰਾਸ ਹੋ ਰਿਹਾ ਹੈਗਾ ਆ, ਉੱਥੇ ਰਿਸਕੀ ਵੀ ਹੈਗਾ ਆ। ਤੇ ਜਿਹੜੀ ਜਨਰਲ ਪਬਲਿਕ ਆ ਇਹਨਾਂ ਪਿੰਡਾਂ ਦੀ, ਸਪੈਸ਼ਲੀ ਨਰੋਟ ਜੈਮਲ ਸਿੰਘ ਏਰੀਏ ਦੀ, ਉੱਥੇ ਜਨਰਲ ਪਬਲਿਕ ਨੂੰ ਮੇਰੀ ਅਪੀਲ ਆ ਕਿ ਆਪਣੇ ਜਿਹੜੇ ਦਰਿਆ ਦੇ ਨੇੜੇ ਦੇ ਜਿਹੜੇ ਹੈਗੇ ਘਰ ਆ, ਉਹਨਾਂ ਨੂੰ ਛੱਡ ਕੇ ਸੁਰੱਖਿਅਤ ਥਾਵਾਂ ਪਿੱਛੇ ਸਰਕਾਰ ਵੱਲੋਂ ਬਣਾਈਆਂ ਗਈਆਂ, ਉਹਨਾਂ ਸੁਰੱਖਿਅਤ ਥਾਵਾਂ ਤੇ ਆ ਜਾਣ ਜਾਂ ਨਜ਼ਦੀਕੀ ਕਿਸੇ ਹੋਰ ਰਿਸ਼ਤੇਦਾਰਾਂ ਪਾਸੇ ਜਿੱਥੇ ਹੜ੍ਹ ਦਾ ਪ੍ਰਕੋਪ ਘੱਟ ਹੈਗਾ, ਉੱਥੇ ਚਲੇ ਜਾਣ। ਆਪਣੀ ਜਾਨ ਨੂੰ ਜਿਹੜਾ ਰਿਸਕ ਵਿੱਚ ਨਾ ਪਾਉਣ, ਕਿਉਂਕਿ ਬਹੁਤ ਸਾਰੇ ਲੋਕ ਜ਼ਿੱਦੀ ਹੋ ਜਾਂਦੇ ਆ ਜੀ, ਅਸੀਂ ਘਰ ਨਹੀਂ ਛੱਡਣਾ, ਅਸੀਂ ਆਪਣਾ ਜਿਹੜਾ ਹੈਗਾ ਡੇਰਾ ਨਹੀਂ ਛੱਡਣਾ, ਤੇ ਜਿਹਦੇ ਨਾਲ ਜਾਨ ਜਿਹੜੀ ਹੈਗੀ ਉਹ ਰਿਸਕ ਵਿੱਚ ਪੈਂਦੀ ਆ।
ਇਸ ਤੋਂ ਇਲਾਵਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨੇ ਰਾਧਾ ਸੁਆਮੀ ਸਤਸੰਗ ਘਰ ਜਿਹੜਾ ਹੈਗਾ ਆ ਪਠਾਨਕੋਟ, ਉਹ ਇੱਕ ਰੀਹੈਬ ਸੈਂਟਰ ਜਿਹੜਾ ਹੈਗਾ ਆ, ਉਹ ਐਸਟੈਬਲਿਸ਼ ਕੀਤਾ। ਇਸ ਤੋਂ ਇਲਾਵਾ ਜਿਹੜਾ ਸ਼੍ਰੀ ਬਾਠ ਸਾਹਿਬ ਗੁਰਦੁਆਰਾ ਸਾਹਿਬ ਆ, ਉਹ ਕੰਪਲੈਕਸ ਜਿਹੜੇ ਹੈਗੇ ਆ, ਉਹ ਜਿਹੜੇ ਹੈਗੇ ਆ ਸ਼ਰਨਾਰਥੀ ਘਰ ਜਿਹੜਾ ਹੈਗਾ ਡਿਕਲੇਅਰ ਕੀਤਾ ਆ। ਸੋ ਹੜ੍ਹ ਕੰਟਰੋਲ ਰੂਮ ਜਿਹੜਾ ਹੈਗਾ ਆ, ਉਹਦਾ ਨੰਬਰ ਹੈਗਾ, ਪਲੀਜ਼ ਨੋਟ ਕਰਨਾ, 1862346944, 01862 346944। ਦੁਬਾਰਾ ਮੈਂ ਨੋਟ ਕਰਾ ਦਿੰਦਾ, 234 6944, ਪਠਾਨਕੋਟ ਦਾ ਕੋਡ ਲਗਾ ਕੇ। ਇਸ ਤੋਂ ਇਲਾਵਾ ਪੁਲਿਸ ਕੰਟਰੋਲ ਰੂਮ 112 ਨੂੰ ਡਾਇਲ ਕਰਕੇ ਸਹਾਇਤਾ ਪ੍ਰਾਪਤ ਕਰ ਸਕਦੇ ਆ।